ਪਹਿਲਾਂ ਧੰਨਵਾਦ ਕਰਦਾ ਅ, ਪਿਤਾ ਪਰਮੇਸ਼ਰ ਦਾ, ਪ੍ਰਭੂ ਦਾ, ਔਰ ਧੰਨਵਾਦ ਕਰਦਾ ਮੈਂ ਸਾਰੇ ਮੀਡੀਆ ਆਪਣੇ ਵੀਰਾਂ ਦਾ ਜੋ ਇਸ ਜਗ੍ਹਾ ਤੇ ਪਹੁੰਚੇ ਨੇ। ਦੇਖੋ, ਅੱਜ ਦਾ ਜਿਹੜਾ ਉਪਰਾਲਾ ਵਾ, ਮੈਂ ਸਾਰੀ ਸਾਡੀ ਟੀਮ ਵੱਲੋਂ ਜੋ ਆ, ਮੈਂ ਧੰਨਵਾਦ ਕਰਦਾ ਸਾਰੇ ਆਪਣੇ ਸਹਿਯੋਗੀਆਂ ਦਾ ਵੀ। ਔਰ ਅੱਜ ਜੋ ਜਿਹੜੀਆਂ ਸਾਡੀਆਂ ਲੋੜਵੰਦ ਪਰਿਵਾਰ ਨੇ, ਵਿਧਵਾ ਭੈਣਾਂ ਨੇ, ਉਹਨਾਂ ਨੂੰ ਜਿਹੜਾ ਰਾਸ਼ਨ ਦਿੱਤਾ, ਜਿਸ ਦੇ ਵਿੱਚ ਦਾਲਾਂ ਨੇ, ਅ, ਚਾਹ ਪੱਤੀ ਆ, ਅ, ਹੋਰ ਜਿਹੜਾ ਸਮੱਗਰੀ, ਆਟਾ ਵਾ ਵਗੈਰਾ, ਉਹਨਾਂ ਨੂੰ ਘਰੇਲੂ ਜੋ ਸਮਾਨ ਭੈਣਾਂ ਨੂੰ ਦਿੱਤਾ ਵਾ। ਔਰ ਮੈਂ ਧੰਨਵਾਦ ਕਰਦਾ ਪ੍ਰਭੂ ਦਾ ਇੱਕ ਵਾਰੀ ਫਿਰ ਤੋਂ ਕਿ ਜਿਸ ਨੇ ਮੈਨੂੰ ਇਸ ਲਾਇਕ ਸਮਝਿਆ, ਔਰ ਹਮੇਸ਼ਾ ਜਿਹੜਾ ਮੈਂ ਇਸੇ ਤਰ੍ਹਾਂ ਹੀ ਜਿਹੜਾ ਵਾ ਸਮਾਜ ਭਲਾਈ ਦੇ ਕੰਮ ਜਿਹੜਾ ਕਰਦਾ। ਇੱਕ ਸੌ ਤੀਹ ਪਰਿਵਾਰਾਂ ਦੀ ਜਿਹੜੀ ਮੈਂ ਲਿਸਟ ਬਣਾਈ ਸੀਗੀ, ਇੱਕ ਸੌ ਤੀਹ ਪਰਿਵਾਰ ਹੈ। ਅਗਰ ਦੋ, ਚਾਰ, ਪੰਜ, ਦਸ ਹੋਰ ਵੀ ਭੈਣਾਂ ਜਿਹੜੀਆਂ ਆਉਣਗੀਆਂ, ਅਸੀਂ ਉਹਨਾਂ ਨੂੰ ਵੀ ਜਿਹੜਾ ਵਾ ਰਾਸ਼ਨ ਦਾਂਗੇ। ਦੇਖੋ, ਮੈਂ ਹਰ ਸਾਲ ਜਿਹੜਾ ਮੈਂ ਸਾਲ ਦੇ ਵਿੱਚ ਵੱਖ-ਵੱਖ ਮੈਡੀਕਲ ਕੈਂਪ, ਖੂਨਦਾਨ ਕੈਂਪ, ਅ, ਬੱਚੇ ਜਿਹੜੇ ਲੋੜਵੰਦ ਪਰਿਵਾਰ ਹੈ ਉਹਨਾਂ ਨੂੰ ਸਟੇਸ਼ਨਰੀ ਦਾ ਸਮਾਨ ਦੇਣਾ, ਔਰ ਜਿਹੜੀਆਂ ਅ, ਸਾਡੀਆਂ ਵਿਧਵਾ ਭੈਣਾਂ ਨੇ ਉਹਨਾਂ ਨੂੰ ਹਮੇਸ਼ਾ ਜਿਹੜਾ ਵਾ ਮੈਂ ਟਾਈਮ ਟੂ ਟਾਈਮ ਜਿਹੜਾ ਉਹਨਾਂ ਦੀ ਸਪੋਰਟ ਜਿਹੜੀ ਆ ਕਰਦੇ ਰਹਿਣਾ ਜੀ।
ਇਹ ਅੱਜ ਮਹਾਰਾਜ ਦੇ, ਗੁਰੂ ਮਹਾਰਾਜ ਦੇ, ਪ੍ਰਭੂ ਯਿਸੂ ਮਸੀਹ ਦੇ ਉਪਰਾਲੇ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਸੁਭਾਸ਼ ਥੋਬਾ ਜੀ, ਉਹਨਾਂ ਦੇ ਸਾਰੇ ਸਾਥੀਆਂ ਦਾ ਉਪਰਾਲਾ ਹੈ ਔਰ ਪ੍ਰਭੂ ਦੇ ਰਸਤੇ ਤੇ ਚੱਲਦੇ ਹੋਏ ਉਹਨਾਂ ਨੇ ਇਹ ਉਪਰਾਲਾ ਕੀਤਾ ਹੈ ਕਿ ਗਰੀਬ ਗੁਰਬੇ ਦੀ ਸੇਵਾ ਕਰਨ ਵਾਸਤੇ ਉਹਨਾਂ ਨੇ ਅੱਜ ਸਾਡੀਆਂ ਭੈਣਾਂ ਨੂੰ ਰਾਸ਼ਨ ਵਿਤਰਨ ਕੀਤਾ ਹੈ। ਔਰ ਇਹਨਾਂ ਦਾ ਉਪਰਾਲਾ ਹਮੇਸ਼ਾ ਹੀ ਲੋਕ ਸੇਵਾ ਵਾਸਤੇ, ਲੋਕ ਭਲਾਈ ਵਾਸਤੇ ਰਹਿੰਦਾ ਹੈ। ਔਰ ਇਹ ਲੋਕ ਭਲਾਈ ਦੇ ਕੰਮਾਂ ਵਾਸਤੇ ਇਹਨਾਂ ਜਿਹੜਾ ਉਪਰਾਲਾ ਹੈ, ਅਸੀਂ ਸਾਰੇ ਹੀ ਉਹਨਾਂ ਦੀ ਤਾਰੀਫ ਕਰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਅਸੀਂ ਸਾਰੇ ਅੱਜ ਇੱਥੇ ਆਏ, ਮੇਰੇ ਨਾਲ ਸਾਡੇ ਅਹ, ਪੰਜਾਬ ਦੇ ਮਾਈਨੋਰਟੀ ਕਮਿਸ਼ਨ ਦੇ ਚੇਅਰਮੈਨ ਰਹੇ ਮੈਨੂਅਲ ਨਾਹਰ ਸਾਹਿਬ, ਪ੍ਰੋਫੈਸਰ ਸਾਹਿਬ ਸਾਡੇ ਵਿੱਚ ਆਏ ਨੇ। ਔਰ ਇੱਥੇ ਸਾਡੇ ਮਸੀਹ ਸਾਹਿਬ ਸਾਡੀ ਪਾਰਟੀ ਦੇ ਬਹੁਤ ਵੱਡੇ ਲੀਡਰ ਹੈ, ਉਹ ਆਏ ਨੇ। ਓਮ ਪ੍ਰਕਾਸ਼ ਨਾਰਿਆ ਜੀ ਸਾਡੇ ਸੀਨੀਅਰ ਲੀਡਰ ਹੈ, ਸਮਾਜ ਸੇਵਕ ਹੈ। ਟੋਨੀ ਜੀ, ਸਾਰੇ ਸਾਥੀ ਆਏ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਮਾਜ ਸਾਡੇ ਕੌਂਸਲਰ ਸਾਹਿਬ ਖਾਸ ਕਰਕੇ ਇਹਨਾਂ ਨੂੰ ਵੀ ਮੈਂ ਵਧਾਈ ਵੀ ਦੇਣਾ ਔਰ ਮੈਂ ਮਹਿਸੂਸ ਕਰਦਾ ਹਾਂ ਕਿ ਇਹ ਸੇਵਾ ਦੇ ਕੰਮ ਦੇ ਵਿੱਚ ਸਾਨੂੰ ਸਾਰਿਆਂ ਨੂੰ ਲੱਗਣਾ ਚਾਹੀਦਾ ਹੈ ਔਰ ਸਾਨੂੰ ਸਾਰਿਆਂ ਨੂੰ ਸੇਵਾ ਕਰਨਾ। ਮੈਂ ਸਮਝਦਾ ਕਿ ਇਹ ਇਹ 'ਚ ਕੋਈ ਸ਼ੱਕ ਨਹੀਂ ਹੈ, ਹੁਣ ਸਮਾਜ ਦੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਔਰ ਇਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਲੋਕਾਂ ਦਾ ਮਹਿੰਗਾਈ ਨੇ ਲੱਕ ਤੋੜ ਛੱਡਿਆ ਹੈ। ਮਹਿੰਗਾਈ ਦੇ ਕਾਰਨ ਲੋਕਾਂ ਦਾ ਅੱਜ ਚੁੱਲ੍ਹਾ ਘਰਾਂ 'ਚ ਬਲਣਾ ਬੜਾ ਮੁਸ਼ਕਿਲ ਹੋ ਗਿਆ ਹੈ ਔਰ ਇਹਨਾਂ ਦੇ ਵਾਸਤੇ ਇਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਹੀ ਇਹ ਅੱਜ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ ਕਿ ਸਮਾਜ ਦੇ ਉਹ ਲੋਕ ਅੱਗੇ ਆਉਣ, ਜਿਹੜੇ ਲੋਕ ਅਹ, ਸਮਰਪਿਤ ਹੈ, ਜਿਹੜੇ ਲੋਕ ਅਹ, ਇਸ ਕਾਬਲ ਹੈ, ਜਿਹਨੂੰ ਪ੍ਰਭੂ ਨੇ ਇਹਨਾਂ ਯੋਗਾ ਕੀਤਾ ਹੈ, ਤੇ ਉਹਨਾਂ ਨੂੰ ਲੋਕਾਂ ਦੀ ਸੇਵਾ ਵੀ ਕਰਨੀ ਚਾਹੀਦੀ ਹੈ। ਵੈਸੇ ਵੀ ਸਾਡੀ ਗੁਰਬਾਣੀ ਦੇ ਵਿੱਚ ਦਸਵੇਂ ਦਸੰਧ ਦੀ ਗੁਰੂ ਮਹਾਰਾਜਾ ਨੇ ਵੀ ਗੱਲ ਕੀਤੀ ਹੋਈ ਹੈ। ਮੈਂ ਸਮਝਦਾ ਸਭ ਨੂੰ ਹੀ ਆਪਣੀ ਕਮਾਈ ਦੇ ਵਿੱਚੋਂ ਸੇਵਾ ਦਾ ਹਿੱਸਾ ਕੱਢਣਾ ਚਾਹੀਦਾ। ਜ਼ਿੰਮੇਵਾਰੀ ਸਭ ਦੀ ਬਣਦੀ ਹੈ ਔਰ ਸਭ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ।
ਇਹ ਅੱਜ ਦੀ ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਸੁਭਾਸ਼ ਜੀ ਬਹੁਤ ਸਮੇਂ ਤੋਂ ਇਹ ਕੰਮ ਕਰ ਰਹੇ ਨੇ ਹੈਗੇ ਨੇ ਔਰ ਸਮਾਜ ਦੀ ਸੇਵਾ ਜਿਹੜੇ ਉਹ ਕਰ ਰਹੇ ਨੇ। ਸਿਰਫ ਇਹੀ ਰਾਸ਼ਨ ਵੰਡਣ ਦਾ ਨਹੀਂ, ਇਸ ਤੋਂ ਇਲਾਵਾ ਮਤਲਬ ਕਿ ਫਰੋਮ ਟਾਈਮ ਟੂ ਟਾਈਮ ਇਹ ਹਮੇਸ਼ਾ ਮੈਡੀਕਲ ਕੈਂਪ ਜਿਹੜੇ ਉਹ ਲਗਾਉਂਦੇ ਨੇ, ਬਲੱਡ ਡੋਨੇਸ਼ਨ ਕੈਂਪ ਜਿਹੜੇ ਉਹ ਲਗਾਉਂਦੇ ਨੇ। ਸਮਾਜ ਸੇਵਾ ਦੇ ਵਿੱਚ ਬਹੁਤ ਮਤਲਬ ਅੱਗੇ ਹੈਗੇ ਨੇ ਔਰ ਇਹ ਇਹ ਇੱਕ ਬਹੁਤ ਇੱਕ ਨੇਕੀ ਦਾ ਕੰਮ ਹੈਗਾ ਵਾ, ਜਿਹਦੇ ਨਾਲ ਮੈਂ ਸਮਝਦਾ ਕਿ ਲੋਕਾਂ ਨੂੰ ਜੋੜਨਾ ਵੀ ਆ, ਲੋਕਾਂ ਦੀਆਂ ਬਲੇਸਿੰਗ ਵੀ ਲੈਣੀਆਂ ਹੈਗੀਆਂ ਔਰ ਲੋਕਾਂ ਕੋਲ ਆਸ਼ੀਰਵਾਦ ਵੀ ਮਤਲਬ ਕਿ ਇਹਨਾਂ ਨੇ ਮਤਲਬ ਇਹਨਾਂ ਚੀਜ਼ਾਂ ਤੇ ਲੈਣੇ। ਇੱਕ ਵਿਸ਼ਵਾਸ ਮਤਲਬ ਕਿ ਹੈ ਕਿ ਜਿੰਨਾ ਚਿਰ ਆਪਾਂ ਸੇਵਾ ਨਹੀਂ ਕਰਾਂਗੇ, ਓਨਾ ਚਿਰ ਆਪਾਂ ਨੂੰ ਕੁਛ ਨਹੀਂ। ਸੋ ਇਹਨਾਂ ਦਾ ਵਿਸ਼ਵਾਸ ਆ ਔਰ ਉਹ ਆਪਣੇ ਵਿਸ਼ਵਾਸ ਨੂੰ ਹਮੇਸ਼ਾ ਮਤਲਬ ਕਿ ਉਹ ਕਾਇਮ ਰੱਖ ਰਹੇ ਨੇ। ਇਹ ਚੀਜ਼ਾਂ ਜਿਹੜੀਆਂ ਚੀਜ਼ਾਂ ਸਮਾਜ ਵਿੱਚ ਕਰਨੀਆਂ ਆਪਾਂ ਨੂੰ ਅਮ, ਅ, ਲੱਗਦਾ ਹੈ ਕਿ ਜਿਹੜੇ ਲੋਕ ਜ਼ਰੂਰਤਮੰਦ ਨੇ, ਜਿਹੜੇ ਲੋਕ ਅਫੋਰਡ ਵੀ ਕਰ ਸਕਦੇ ਨੇ, ਉਹਨਾਂ ਲੋਕਾਂ ਨੂੰ ਵੀ ਇੱਕ ਕਿਸਮ ਦੀ ਮਤਲਬ ਪ੍ਰੇਰਨਾ ਜਿਹੜੀ ਉਹ ਮਿਲਣੀ ਚਾਹੀਦੀ ਆ ਤੇ ਅਜਿਹੇ ਕੰਮਾਂ ਵਾਸਤੇ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਸੋ ਮੈਂ ਆਪਣੇ ਸੁਭਾਸ਼ ਜੀ ਭ- ਭਰਾ ਨੂੰ ਅ, ਵੀ ਅ, ਮੁਬਾਰਕਬਾਦ ਦੇਣਾ ਕਿ ਜਿਨ੍ਹਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ। ਉਹ ਹਮੇਸ਼ਾ ਮਤਲਬ ਉਹ ਇੱਕ ਇਹ ਮੈਨੂੰ ਉਮੀਦ ਹੈ ਕਿ ਉਹ ਕਰਦੇ ਰਹਿਣਗੇ। ਅਸੀਂ ਵੀ ਇਹਨਾਂ ਦਾ ਟਾਈਮ ਟੂ ਟਾਈਮ ਇਹਨਾਂ ਦਾ ਜਿਹੜਾ ਵਾ ਸਹਿਯੋਗ ਜਿਹੜਾ ਵਾ ਹਮੇਸ਼ਾ ਦੇਵਾਂਗੇ। Thank you.